ਜਗਤ ਦੇ ਵਿੱਚ ਗੁਰਤਾ ਗੱਦੀ ਦੇ ਉਚਿਤ ਕੌਣ ਹੈ, ਯੋਗ ਕੌਣ ਹੈ? ਉਹ ਯੋਗ ਹੁੰਦਾ ਹੈ ਜੋ ਆਪਣੇ ਸਿੱਖਾਂ ਨੂੰ ਨਿਹਾਲ ਕਰੇ, ਉਹਨਾਂ ਵੀ ਆਪ ਹੀ ਨਿਹਾਲ ਹੁੰਦਾ ਰਹੇ। ਬਹੁਤੇ ਡੇਰੇਦਾਰ ਦੂਜੇ ਤੀਜੇ ਜਿੱਥੇ ਲੋਕ ਜਾਂਦੇ ਨੇ, ਉਹ ਆਪ ਨਿਹਾਲ ਹੁੰਦੇ ਨੇ ਤੇ ਸੇਵਕ ਵਿਚਾਰੇ ਮਜਬੂਰੀ ਦੇ ਮਾਰੇ ਦੁੱਖਾਂ ਕਲੇਸ਼ਾਂ ਵਿੱਚ ਸਟੇਜ ਤੇ ਚੜ੍ਹ ਕੇ ਕਹੀ ਜਾਂਦੇ ਜੀ ਇਹਦੇ ਵਰਗਾ ਕੋਈ ਨਹੀਂ, ਅਸੀਂ ਜਦੋਂ ਦੇ ਆਏ ਬਾਹਲਾ ਆਨੰਦ ਮਿਲਿਆ। ਥੱਲੇ ਆਣ ਕੇ ਕੋਈ ਪੁੱਛੇ ਵੀ ਤੈਨੂੰ ਵੀ ਕੋਈ ਇਹਨੇ ਸੁੱਖ ਦਿੱਤਾ, ਕੋਈ ਭਗਤੀ ਦਾ, ਕੋਈ ਵੈਰਾਗ, ਕੋਈ ਗੁਰੂ ਦੀ ਸ਼ਕਤੀ ਤੈਨੂੰ ਪ੍ਰਾਪਤ ਹੋਵੇ? ਕਹਿੰਦੇ ਨਹੀਂ, ਸਾਨੂੰ ਪੜ੍ਹਨ ਵਾਸਤੇ ਦਿੱਤਾ ਸੀ ਤੇ ਸਟੇਜ ਤੇ ਬੁਲਾ ਦਿੱਤਾ ਸਾਡੇ ਕੋਲੋਂ। ਉਹਨਾਂ ਦੀ ਭੀੜ ਵੇਖ ਕੇ ਕਈ ਸਾਡੇ ਸਿੱਖ ਵੀ ਉੱਧਰ ਨੂੰ ਚਲੇ ਜਾਂਦੇ। ਸੋ ਗੁਰਮੁਖ ਪਿਆਰੇ, ਗੱਦੀ ਦੇ ਉਚਿਤ ਉਹ ਯੋਗ ਉਹ ਹੈ ਜਿਹੜਾ ਆਪਣੇ ਸੇਵਕਾਂ ਨੂੰ ਨਿਹਾਲ ਕਰੇ, ਆਪ ਭਾਵੇਂ ਤੱਤੀ ਤਵੀ ਤੇ ਬਹਿਣਾ ਪਵੇ। ਆਖੋ ਸਤਨਾਮ ਸ੍ਰੀ। ਆਪ ਤੱਤੀ ਤਵੀ ਤੇ ਬੈਠੇ, ਸਾਰੇ ਸਿੱਖ ਤਾਂ ਨਹੀਂ ਬਿਠਾਏ ਗੁਰਮੁਖ ਪਿਆਰੇ, ਗੁਰੂ ਆਪ ਬੈਠੇ ਜਾ ਕੇ। ਨੌਵੇਂ ਪਾਤਸ਼ਾਹ ਜਿਸ ਗੁਰੂ ਸਾਹਿਬ ਨੂੰ ਉਹ ਮਸੰਦ ਕਹਿੰਦੇ ਸੀ, ਬਾਈ ਮੰਜੀਆਂ ਵਾਲੇ, ਇਸ ਗੁਰੂ ਨੂੰ ਬਹਿਣਾ ਖਲੋਣਾ ਨਹੀਂ ਆਉਂਦਾ, ਇਸ ਗੁਰੂ ਨੂੰ ਪਤਾ ਨਹੀਂ ਸੰਗਤ ਵਿੱਚ ਬਚਨ ਕਿੱਦਾਂ ਕਰੀਦਾ। ਜਦੋਂ ਸੀਸ ਦੇਣ ਦਾ ਵੇਲਾ ਆਇਆ ਨਾ ਗੁਰਮੁਖੋ, ਵੱਡੀਆਂ ਵੱਡੀਆਂ ਮੂਰਤੀਆਂ ਚੋਂ ਇਹੋ ਆਵਾਜ਼ਾਂ ਆਉਣ ਲੱਗੀਆਂ, ਜਾਓ ਗੁਰੂ ਤੇਗ ਬਹਾਦਰ ਸਾਹਿਬ ਕੋਲ ਚਲੇ ਜਾਓ, ਅਨੰਦਪੁਰ ਸਾਹਿਬ, ਉਹ ਤੋਂ ਬਿਨਾਂ ਬਾਂਹ ਨਹੀਂ ਜੇ ਕਿਸੇ ਨੇ ਫੜਨੀ। ਇਸੇ ਤਰ੍ਹਾਂ ਅੱਜ ਵੀ ਬਹੁਤੇ ਰੌਲੇ ਨੇ ਜਗਤ ਵਿੱਚ, ਇੱਧਰ ਜਾਓ ਉੱਧਰ ਜਾਓ। ਅੱਜ ਬਾਈ ਹਜ਼ਾਰ ਨੇ ਜਦੋਂ ਬਾਈ ਸੀ, ਤੇ ਅੱਜ ਵੀ ਇੱਧਰ ਉੱਧਰ ਦੀਆਂ ਆਵਾਜ਼ਾਂ ਸੁਣ ਕੇ ਜਿਹੜਾ ਸਿੱਧਾ ਨੱਕ ਦੀ ਸੇਧ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਆਉਂਦਾ, ਪਾਤਸ਼ਾਹ ਕਹਿੰਦੇ ਮੈਂ ਬੈਠਾ ਤੇਰੀ ਬਾਂਹ ਫੜਨ ਵਾਸਤੇ, ਚਿੰਤਾ ਨਾ ਕਰ ਤੂੰ। ਸੋ ਗੁਰਮੁਖ ਪਿਆਰੇ, ਉਹ ਪੂਰਾ ਗੁਰੂ ਹੈ, ਉਹ ਯੋਗ ਹੈ ਗੁਰਤਾ ਗੱਦੀ ਦੇ ਉੱਤੇ ਬੈਠਣ ਦੇ, ਜਿਸ ਗੁਰੂ ਨੇ ਸਿੱਖ ਨੂੰ ਨਿਹਾਲ ਕਰਨਾ ਸਿੱਖ ਲਿਆ ਹੋਵੇ।
ਚੌਪਈ ਸਰੋਤਾ ਇਮ ਸੁਨ ਕੈ ਸੁਖ ਪਾਏ।
ਐਵੇਂ ਸਰੋਤੇ ਜਨ ਗੁਰਮੁਖ ਪਿਆਰੋ ਕਥਾ ਸੁਣ ਕੇ ਸੁੱਖ ਮਿਲਦਾ ਹੈ। ਪਾਤਸ਼ਾਹ ਕਹਿੰਦੇ ਕਥਾ ਸੁਣਤ ਮਲ ਸਗਲੀ ਖੋਵੈ, ਸਾਰੀ ਮੈਲ ਕਥਾ ਸੁਣ ਕੇ ਨਿਕਲ ਜਾਂਦੀ ਹੈ। ਕੀਰਤਨ ਦੀ ਹੋ ਸਕਦਾ ਕਿਸੇ ਨੂੰ ਸਮਝ ਨਾ ਲੱਗੇ, ਗੁਰਬਾਣੀ ਦੇ ਰਾਗ ਦੀ, ਤਾਲ ਦੀ, ਗੁਰਬਾਣੀ ਦੇ ਸ਼ਬਦ ਦੀ, ਅਰਥ ਦੀ ਸਮਝ ਨਾ ਲੱਗੇ, ਪਰ ਕਥਾ ਜਿਹੜੀ ਹੁੰਦੀ ਨਾ ਗੁਰਮੁਖ ਪਿਆਰਿਓ, ਨਜ਼ਰੋਂ ਨਜ਼ਰ ਨਿਹਾਲ ਕਰ ਦਿੰਦੀ ਹੈ। ਸਤਿਗੁਰੂ ਪਾਤਸ਼ਾਹ ਬਾਣੀ ਵਿੱਚ ਜਿੱਥੇ ਬਖਸ਼ਿਸ਼ ਕਰਦੇ, ਉੱਥੇ ਇਤਿਹਾਸ ਵਿੱਚ ਵੀ ਦੱਸ ਰਹੇ ਕਿ ਸਰੋਤੇ ਜਨੋ ਇਹ ਕਥਾ ਸੁੱਖ ਦੇਣ ਵਾਲੀ ਹੈ, ਐਵੇਂ ਨਾ ਸਮਝਿਓ ਕਥਾ ਨੂੰ।
ਬੁੱਝਣ ਲੱਗੇ ਕਥਾ ਇਸ ਭਾਏ।
ਐਵੇਂ ਸਿੱਖ ਕਈ ਵਾਰੀ ਤੇ ਗੁਰੂ ਸਾਹਿਬ ਜੀ ਨੂੰ ਕੋਈ ਚੀਜ਼ ਗੱਲ ਸੁਣਾਉਂਦੇ ਨੇ, ਉਹ ਵੀ ਕਥਾ ਬਣ ਜਾਂਦੀ ਹੈ। ਕਈ ਵਾਰ ਸਿੱਖ ਸਤਿਗੁਰੂ ਮਹਾਰਾਜ ਨੂੰ ਸਵਾਲ ਪਾ ਦਿੰਦੇ, ਉੱਤਰ ਵਿੱਚ ਕਥਾ ਬਣ ਜਾਂਦੀ ਹੈ। ਜਿਵੇਂ ਕਈ ਕਹਿੰਦੇ ਜੀ ਗੁਰੂ ਨਾਨਕ ਸਾਹਿਬ ਜੀ ਨੇ ਕਥਾ ਤੇ ਕੀਤੀ ਨਹੀਂ, ਉਹ ਤੇ ਕੀਰਤਨ ਹੀ ਕਰਦੇ ਰਹੇ ਪਾਤਸ਼ਾਹ। ਗੁਰੂ ਨਾਨਕ ਸਾਹਿਬ ਜੀ ਨੇ ਨਹੀਂ ਕਹਿੰਦੇ ਕਥਾ ਕੀਤੀ, ਤੇ ਉਹ ਸਿਆਣੇ ਸਿੱਖ ਸੀ, ਉਹ ਕਹਿੰਦੇ ਜਦੋਂ ਜਾ ਕੇ ਸਿੱਖਾਂ ਨੂੰ ਬਚਨ ਕਰਦੇ ਸੀ ਪਿੰਡਾਂ ਵਿੱਚ, ਕਿਸੇ ਦਾ ਕੀਰਤਨ ਹੀ ਸ਼ੁਰੂ ਕਰ ਦੇਣਾ ਜਾ ਕੇ। ਵੱਖ-ਵੱਖ ਦੇਸ਼ਾਂ ਵਿੱਚ ਸਥਾਨਾਂ ਤੇ ਜਾ ਕੇ ਉਹਨਾਂ ਦੀ ਭਾਸ਼ਾ ਵਿੱਚ ਉਹਨਾਂ ਨਾਲ ਵਾਰਤਾਲਾਪ ਕਰਨਾ, ਗੁਰਮੁਖੋ ਸਾਖੀਆਂ ਬਣ ਗਈਆਂ, ਉਹ ਲਿਖਿਆ ਗਿਆ ਸਾਰਾ ਕੁਝ।